ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਤੁਖਾਰੀ ਮਹੱਲਾ ਚੌਥਾ। ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ, ਤਿਨ ਤੂੰ ਧਿਆਇਆ ਮੇਰਾ ਰਾਮ, ਜਿਨ ਕੈ ਧੁਰ ਲੇਖ ਮਾਥ। ਫਰਮਾਨ ਕਰ ਰਹੇ ਹਨ ਸਤਿਗੁਰੂ ਪਾਤਸ਼ਾਹ, ਹੇ ਪ੍ਰਭੂ, ਤੂੰ ਜਗਤ ਦੇ ਜੀਵਾਂ ਨੂੰ ਜ਼ਿੰਦਗੀ ਦੇਣ ਵਾਲਾ ਹੈ। ਜਗ ਜੀਵਨ ਮਤਲਬ ਜਗਤ ਦੇ ਜੀਵਾਂ ਨੂੰ ਜ਼ਿੰਦਗੀ ਦੇਣ ਵਾਲਾ, ਜੀਵਨ ਦੇਣ ਵਾਲਾ। ਤੂੰ ਜਗਤ ਦਾ ਮਾਲਕ ਹੈ, ਤੂੰ ਸਾਰੀ ਸ੍ਰਿਸ਼ਟੀ ਦਾ ਪੈਦਾ ਕਰਨ ਵਾਲਾ ਹੈ, ਤੂੰ ਸ੍ਰਿਸ਼ਟੀ ਦਾ ਖਸਮ ਹੈ। ਹੇ ਪ੍ਰਭੂ, ਧੁਰ ਦਰਗਾਹ ਤੋਂ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਹਰ ਸਿਮਰਨ ਦੇ ਸੰਸਕਾਰਾਂ ਦਾ ਲੇਖ ਲਿਖਿਆ ਹੋਇਆ ਹੈ, ਮੱਥੇ ਤੇ ਲੇਖ ਲਿਖਿਆ ਹੋਇਆ ਹੈ, ਜਿਨ ਕੈ ਧੁਰ ਲੇਖ ਮਾਥ, ਮਾਥ ਮਤਲਬ ਮੱਥੇ ਤੇ, ਜਿਨ੍ਹਾਂ ਦਾ ਮੱਥਾ ਭਾਗਾਂ ਵਾਲਾ ਹੈ, ਉਹਨਾਂ ਨੇ ਤੈਨੂੰ ਸਿਮਰਿਆ ਹੈ। ਨਹੀਂ ਭਾਈ, ਉਹਨਾਂ ਨੇ ਮੇਰੇ ਰਾਮ ਨੂੰ ਸਿਮਰਿਆ ਹੈ। ਉਹਨਾਂ ਨੇ ਮੇਰੇ ਰਾਮ ਨੂੰ, ਉਸ ਪਰਮੇਸ਼ਰ ਨੂੰ ਸਿਮਰਿਆ। ਤਿਨ ਤੂੰ ਧਿਆਇਆ ਮੇਰਾ ਰਾਮ, ਜਿਨ ਕੈ ਧੁਰ ਲੇਖ ਮਾਤ। ਜਿਨ ਕੋ ਧੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਅਰਾਧਿਆ। ਕਹਿੰਦੇ ਹੇ ਭਾਈ, ਮਾਲਕ ਹਰੀ ਨੇ ਜਿਨ੍ਹਾਂ ਦੇ ਭਾਗਾਂ ਵਿੱਚ ਧੁਰੋਂ ਸਿਮਰਨ ਦਾ ਲੇਖ ਲਿਖ ਦਿੱਤਾ ਹੈ, ਉਹ ਸਦਾ ਹਰ ਨਾਮ ਦਾ ਸਿਮਰਨ ਕਰਦੇ ਹਨ, ਉਹ ਸਦਾ ਹਰ ਨਾਮ ਦਾ ਸਿਮਰਨ ਕਰਦੇ ਹਨ।
ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਕਹਿੰਦੇ ਹੇ ਭਾਈ, ਜਿਨ੍ਹਾਂ ਦੇ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਪਰਮਾਤਮਾ ਦਾ ਨਾਮ ਜਪਿਆ ਹੈ, ਉਹਨਾਂ ਦੇ ਸਾਰੇ ਪਾਪ ਅੱਖ ਝਮਕਣ ਜਿੰਨੇ ਸਮੇਂ ਦੇ ਵਿੱਚ ਹੀ ਦੂਰ ਹੋ ਜਾਂਦੇ ਹਨ। ਅੱਖ ਝਮਕਣ ਦਾ ਸਮਾਂ ਕਿੰਨਾ ਕੁ ਲੱਗਦਾ ਹੈ? ਇੰਨੇ ਸਮੇਂ ਦੇ ਵਿੱਚ ਹੀ, ਖਿੰਨ ਦੇ ਵਿੱਚ ਹੀ ਪਾਪ ਸਾਰੇ ਦੂਰ ਹੋ ਜਾਂਦੇ ਹੈ, ਜਿਨ੍ਹਾਂ ਨੇ ਗੁਰੂ ਦੇ ਬਚਨ ਤੇ ਤੁਰੇ ਹੈ ਜਿਹੜੇ। ਫਿਰ ਅੱਗੇ ਫਰਮਾਨ ਹੈ, ਹੁਣ ਜੇ ਮੰਨ ਲਓ ਬਚਨ, ਹੁਣ ਦਾ ਬਚਨ ਕੀ ਹੈ ਗੁਰੂ ਸਾਹਿਬ ਦਾ? ਹੁਣ ਇਹ ਕਹਿ ਰਹੇ ਨਾ ਸਤਿਗੁਰੂ ਪਾਤਸ਼ਾਹ ਦੇ, ਭਾਈ ਪਰਮੇਸ਼ਰ ਦੇ ਸਿਮਰਨ ਭਜਨ ਬੰਦਗੀ ਕਰਿਆ ਕਰੋ। ਜੇ ਹੁਣ ਕਹੀਏ ਵੀ ਬਚਨ ਕੀ ਹੈ ਗੁਰੂ ਦਾ, ਹੁਣ ਕੀ ਬਚਨ ਕਰਦੇ ਸਤਿਗੁਰੂ ਪਾਤਸ਼ਾਹ ਇਹ ਸਮਝਾ ਰਹੇ ਆ ਹੁਣ ਵੀ ਭਾਈ ਸਿਮਰਨ ਭਜਨ ਬੰਦਗੀ ਕਰਿਆ ਕਰ, ਇਹ ਬਚਨ ਨੂੰ ਮੰਨ ਲਈਏ, ਕਰਿਆ ਕਰੀਏ ਤਾਂ ਜਿੰਨੇ ਵੀ ਕੀਤੇ ਹੋਏ ਪਾਪ ਸਾਰੇ ਖਤਮ ਹੋ ਜਾਣਗੇ। ਫਿਰ ਅੱਗੇ ਫਰਮਾਨ ਹੈ, ਧੰਨ ਧੰਨ ਤੇ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੇ ਹਉ ਭਇਆ ਸਨਾਥ। ਤੂ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ। ਕਹਿੰਦੇ ਹੇ ਭਾਈ, ਉਹ ਮਨੁੱਖ ਭਾਗਾਂ ਵਾਲੇ ਹਨ, ਮੁਬਾਰਕ ਹਨ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ। ਉਹਨਾਂ ਦਾ ਦਰਸ਼ਨ ਕਰਕੇ ਮੈਂ ਵੀ ਖਸਮ ਵਾਲਾ ਅਖਵਾਉਣ ਜੋਗਾ ਹੋ ਗਿਆ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਕਹਿੰਦੇ ਭਾਈ ਉਹ ਮੁਬਾਰਕ ਹੈ ਉਹਨਾਂ ਨੂੰ ਜਿਹੜੇ ਨਾਮ ਜਪਦੇ ਆ, ਭਾਗਾਂ ਵਾਲੇ ਹੈ। ਕਹਿੰਦੇ ਉਹ ਨਾਮ ਜਪਣ ਵਾਲੇ ਜਿਹੜੇ ਮਨੁੱਖ ਹੈ, ਕਹਿੰਦੇ ਉਹਨਾਂ ਦਾ ਦਰਸ਼ਨ ਕਰਕੇ ਵੇਖੋ ਕਿੱਡੀ ਵੱਡੀ ਸਿਮਰਨ ਦੀ ਬਰਕਤ ਹੈ, ਤਾਕਤ ਕਿੱਡੀ ਹੈ ਸਿਮਰਨ ਦੇ ਵਿੱਚ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਨਾਮ ਸਿਮਰਦੇ ਉਹਨਾਂ ਦਾ ਦਰਸ਼ਨ ਕਰਕੇ ਮੈਂ ਭਾਗਾਂ ਵਾਲਾ ਤੇ ਉਸ ਖਸਮ ਵਾਲਾ ਅਖਵਾਉਣ ਜੋਗਾ ਹੋ ਗਿਆ ਮੈਂ, ਕਿਉਂਕਿ ਕਹਿੰਦੇ ਮੈਂ ਵੀ ਖਸਮ ਪ੍ਰਭੂ ਦਾ ਨਾਮ ਜਪਣ ਲੱਗ ਪਿਆ, ਇਸ ਕਰਕੇ ਮੈਂ ਵੀ ਉਹਨਾਂ ਨੂੰ ਵੇਖ ਕੇ।
ਕਹਿੰਦੇ ਹੇ ਪ੍ਰਭੂ, ਤੂੰ ਜਗਤ ਦੇ ਜੀਵਾਂ ਨੂੰ ਜ਼ਿੰਦਗੀ ਦੇਣ ਵਾਲਾ ਹੈ, ਤੂੰ ਜਗਤ ਦਾ ਮਾਲਕ ਹੈ, ਤੂੰ ਸਾਰੀ ਸ੍ਰਿਸ਼ਟੀ ਦਾ ਪੈਦਾ ਕਰਨ ਵਾਲਾ ਹੈ, ਤੂੰ ਸ੍ਰਿਸ਼ਟੀ ਦਾ ਖਸਮ ਹੈ। ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ। ਫਿਰ ਅੱਗੇ ਫਰਮਾਨ ਹੈ, ਤੂੰ ਜਲ ਥਲ ਮਹੀਅਲ ਭਰਪੂਰ ਸਭ ਉਪਰ ਸਾਚ ਧਨੀ, ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਘਣੀ। ਫਿਰ ਸਮਝਾਉਣਾ ਕਰਦੇ ਹਨ, ਕਹਿੰਦੇ ਹੇ ਪ੍ਰਭੂ, ਤੂੰ ਜਲ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਹਰ ਥਾਂ ਵਿਆਪਕ ਹੈ। ਤੂੰ ਸਭ ਜੀਵਾਂ ਦੇ ਸਿਰ ਉੱਤੇ ਹੈ, ਤੂੰ ਸਭ ਦੇ ਸਿਰ ਉੱਤੇ ਹੈ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਮਾਲਕ ਹੈ। ਹੇ ਭਾਈ, ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਆਪਣੇ ਮਨ ਵਿੱਚ, ਆਪਣੇ ਚਿੱਤ ਵਿੱਚ ਪਰਮਾਤਮਾ ਦਾ ਨਾਮ ਸਦਾ ਜਪਿਆ, ਉਹ ਵਿਕਾਰਾਂ ਤੋਂ ਬਚ ਗਏ, ਉਹ ਵਿਕਾਰਾਂ ਤੋਂ ਬਚ ਗਏ। ਹੇ ਭਾਈ, ਕਹਿੰਦੇ ਪ੍ਰਭੂ ਦਾ ਨਾਮ ਮੁੜ ਮੁੜ ਜਪ ਕੇ ਬੇਅੰਤ ਲੁਕਾਈ ਮੁਕਤ ਹੋ ਜਾਂਦੀ ਹੈ, ਬੇਅੰਤ ਲੁਕਾਈ ਮੁਕਤ ਹੋ ਜਾਂਦੀ ਹੈ ਨਾਮ ਜਪ ਕੇ। ਜਪ ਜਪ ਮੁਕਤ ਘਣੀ, ਘਣੀ ਦਾ ਮਤਲਬ ਬੇਅੰਤ, ਬਹੁਤ ਜ਼ਿਆਦੇ। ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ, ਤਿਨ ਕੇ ਊਜਲ ਮੁਖ ਹਰ ਦੁਆਰ। ਕਹਿੰਦੇ ਹੇ ਭਾਈ, ਜਿਹੜੇ ਪ੍ਰਾਣੀ ਪਰਮੇਸ਼ਰ ਦਾ ਨਾਮ ਜਪਦੇ ਹਨ, ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਉਹਨਾਂ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ, ਪਵਿੱਤਰ ਜੀਵਨ ਵਾਲੇ ਹੋ ਜਾਂਦੇ ਆ ਉਹ ਜਿਹੜੇ ਪਰਮੇਸ਼ਰ ਦੀ ਭਜਨ ਬੰਦਗੀ ਕਰਦੇ ਹੈ। ਪਰਮਾਤਮਾ ਦੇ ਦਰ 'ਤੇ ਉਹਨਾਂ ਦੇ ਮੂੰਹ ਉਜਲੇ ਹੁੰਦੇ ਹਨ, ਉਹਨਾਂ ਦੇ ਮੂੰਹ ਉਜਲੇ ਹੁੰਦੇ ਹਨ ਉਸ ਪਰਮੇਸ਼ਰ ਦੇ ਦਰ 'ਤੇ। ਊਜਲ ਮੁਖ ਹਰ ਦੁਆਰ, ਹਰ ਦੁਆਰ ਦਾ ਮਤਲਬ ਉਸ ਪਰਮੇਸ਼ਰ ਦੇ ਦੁਆਰ ਦੇ ਉੱਤੇ, ਉਹਦੇ ਦਰ ਦੇ ਉੱਤੇ।
ਓਏ ਹਾਲਤ ਪਲਤ ਜਨ ਭਏ ਸੁਹੇਲੇ, ਹਰ ਰਾਖ ਲੀਏ ਰਖਣਹਾਰ। ਪ੍ਰਭੂ ਦੇ ਦਰ ਤੇ ਉਹ ਆਦਰ ਸਤਿਕਾਰ ਪ੍ਰਾਪਤ ਕਰਦੇ ਹਨ। ਉਹ ਬੰਦੇ ਇਸ ਲੋਕ ਵਿੱਚ, ਹਲਤ ਵਿੱਚ, ਮਤਲਬ ਇਹ ਹਲਤ ਦਾ ਮਤਲਬ ਇਹ ਲੋਕ, ਪਲਤ ਦਾ ਮਤਲਬ ਪਰਲੋਕ। ਕਹਿੰਦੇ ਉਹ ਬੰਦੇ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਸੁਖੀ ਜੀਵਨ ਵਾਲੇ ਹੋ ਜਾਂਦੇ ਹਨ। ਬਚਾਉਣ ਦੀ ਸਮਰੱਥਾ ਵਾਲੇ ਪਰਮਾਤਮਾ ਨੇ ਉਹਨਾਂ ਨੂੰ ਆਪ ਵਿਕਾਰਾਂ ਤੋਂ ਬਚਾ ਲਿਆ ਹੁੰਦਾ ਹੈ। ਫਿਰ ਫਰਮਾਨ ਹੈ, ਹਰ ਸੰਤ ਸੰਗਤ ਜਨ ਸੁਣੋ ਭਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉਪਰ ਸਾਚ ਧਣੀ। ਕਹਿੰਦੇ ਹੇ ਹਰੀ ਦੇ ਸੰਤ ਜਨੋ, ਹੇ ਪਰਮੇਸ਼ਰ ਦੇ ਪਿਆਰਿਓ, ਹੇ ਸਾਧ ਸੰਗਤ ਜੀ, ਕਹਿੰਦੇ ਹੇ ਭਾਈ ਸੁਣੋ, ਗੁਰੂ ਦੀ ਸ਼ਰਨ ਪਿਆਂ ਹੀ ਪਰਮਾਤਮਾ ਦੀ ਕੀਤੀ ਹੋਈ ਸੇਵਾ ਭਗਤੀ ਕਾਮਯਾਬ ਹੁੰਦੀ ਹੈ। ਗੁਰੂ ਦੀ ਸ਼ਰਨ ਪਿਆਂ, ਜੇ ਗੁਰੂ ਦੀ ਸ਼ਰਨ ਨਾ ਪਈਏ ਫਿਰ ਸੇਵਾ ਭਗਤੀ ਕਾਮਯਾਬ ਨਹੀਂ ਹੁੰਦੀ। ਇਸ ਕਰਕੇ ਸੇਵਾ ਭਗਤੀ ਕਾਮਯਾਬ ਤਾਂ ਹੀ ਹੁੰਦੀ ਹੈ, ਧਿਆਨ ਨਾਲ ਸੁਣ ਲਓ, ਕਹਿੰਦੇ ਸਤਿਗੁਰੂ ਪਾਤਸ਼ਾਹ ਵੀ ਗੁਰੂ ਦੀ ਸ਼ਰਨ ਪਾਓ। ਤੇ ਗੁਰੂ ਦੀ ਸ਼ਰਨ ਪੈਣ ਦਾ ਮਤਲਬ ਗੁਰੂ ਦੇ ਬਚਨਾਂ ਨੂੰ ਮੰਨਣਾ, ਗੁਰੂ ਦੇ ਹੁਕਮ ਨੂੰ ਮੰਨਣਾ। ਕਹਿੰਦੇ ਹੇ ਪ੍ਰਭੂ, ਤੂੰ ਜਲ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਹਰ ਥਾਂ ਵਿਆਪਕ ਹੈ। ਤੂੰ ਸਭ ਜੀਵਾਂ ਦੇ ਸਿਰ ਉੱਤੇ ਹੈ, ਤੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ। ਫਿਰ ਫਰਮਾਨ ਹੈ, ਤੂੰ ਥਾਨ ਥਨੰਤਰ ਹਰ ਏਕੋ, ਏਕ ਹਰ ਕੋ ਏਕ ਰਵਿਆ। ਵਣ ਤ੍ਰਿਣ ਤ੍ਰਿਭਵਨ ਸਭ ਸ੍ਰਿਸ਼ਟ ਮੁਖ ਹਰ ਹਰ ਨਾਮ ਚਵਿਆ। ਚਵਿਆ ਦਾ ਮਤਲਬ ਉਚਾਰਿਆ, ਸਿਮਰਿਆ ਕਹਿ ਲਈਏ, ਉਚਾਰਿਆ।
ਕਹਿੰਦੇ ਹੇ ਹਰੀ, ਹਰੇਕ ਥਾਂ ਵਿੱਚ ਇੱਕ ਤੂੰ ਹੀ ਤੂੰ ਮੌਜੂਦ ਹੈ। ਥਾਨ ਥਨੰਤਰ ਮਤਲਬ ਹਰੇਕ ਥਾਂ 'ਤੇ, ਥਾਨ ਥਨੰਤਰ ਦਾ ਮਤਲਬ ਇੱਕੋ ਤੂੰ ਹੀ ਮੌਜੂਦ ਹੈ। ਹੇ ਪ੍ਰਭੂ, ਜੰਗਲ ਵਿੱਚ ਘਾਹ ਦੇ ਤੀਲਿਆਂ ਵਿੱਚ, ਵਣ, ਵਣ ਮਤਲਬ ਜੰਗਲ ਵਿੱਚ, ਤ੍ਰਿਣ ਮਤਲਬ ਘਾਹ ਦੇ ਤੀਲਿਆਂ ਦੇ ਵਿੱਚ ਤਿਲਕੇ ਤ੍ਰਿਭਵਨ ਸਭ ਸ੍ਰੇਸ਼ਟ ਮੁਖ ਹਰ ਹਰ ਨਾਮ ਚਵਿਆ। ਕਹਿੰਦੇ ਤ੍ਰਿਭਵਨੀ ਜਗਤ ਵਿੱਚ ਹਰ ਥਾਂ ਤੂੰ ਹੀ ਤੂੰ ਵਸ ਰਿਹਾ, ਤੂੰ ਹੀ ਤੂੰ ਵਸ ਰਿਹਾ ਹਰ ਥਾਂ 'ਤੇ। ਨਹੀਂ ਭਾਈ, ਸਾਰੀ ਸ੍ਰਿਸ਼ਟੀ ਭਾਵ ਸਾਰੀ ਸ੍ਰਿਸ਼ਟੀ ਦੇ ਜੀਵ ਆਪਣੇ ਮੂੰਹ ਨਾਲ ਹਰ ਨਾਮ ਹੀ ਉਚਾਰ ਰਹੀ ਹੈ, ਸਾਰੀ ਸ੍ਰਿਸ਼ਟੀ ਹੈ ਜਿਹੜੀ। ਫਿਰ ਅੱਗੇ ਫਰਮਾਨ ਹੈ, ਸਭ ਚਵਹੇ ਹਰ ਨਾਮ, ਸਭ ਚਵਹੇ ਹਰ ਹਰ ਨਾਮ ਕਰਤੇ ਅਸੰਖ ਅਗਣਤ ਹਰ ਧਿਆਵੈ। ਸੋ ਧੰਨ ਧੰਨ ਹਰ ਸੰਤ ਸਾਧੂ ਜੋ ਹਰ ਪ੍ਰਭ ਕਰਤੇ ਭਾਵੈ। ਨਹੀਂ ਭਾਈ, ਅਸੰਖਾਂ ਜੀਵ, ਅਸੰਖਾਂ ਦਾ ਮਤਲਬ ਗਿਣਤੀ ਤੋਂ ਪਰੇ। ਕਹਿੰਦੇ ਜੀਵ ਅਣਗਿਣਤ ਜੀਵ ਸਾਰੇ ਹੀ ਕਰਤਾਰ ਦਾ ਨਾਮ ਸਦਾ ਉਚਾਰਦੇ ਹਨ। ਹੇ ਭਾਈ, ਕਹਿੰਦੇ ਸਾਰੀ ਸ੍ਰਿਸ਼ਟੀ ਹਰੀ ਦਾ ਨਾਮ ਸਿਮਰ ਰਹੀ ਹੈ, ਸਾਰੀ ਸ੍ਰਿਸ਼ਟੀ ਪਰਮੇਸ਼ਰ ਦਾ ਨਾਮ ਸਿਮਰ ਰਹੀ ਹੈ। ਸਭ ਚਵੈ ਹਰ ਹਰ ਨਾਮ, ਕਹਿੰਦੇ ਨਾਮ ਸਿਮਰ ਰਹੀ ਉਹਦੀ। ਹੇ ਭਾਈ, ਕਹਿੰਦੇ ਹਰੀ ਦਾ ਉਹ ਸੰਤ, ਹਰੀ ਦਾ ਉਹ ਸਾਧੂ ਧੰਨ ਹੈ, ਧੰਨ ਹੈ ਜਿਹੜਾ ਹਰ ਪ੍ਰਭੂ ਨੂੰ, ਜਿਹੜਾ ਕਰਤਾਰ ਨੂੰ ਪਿਆਰਾ ਲੱਗਦਾ ਹੈ, ਉਹ ਕਹਿੰਦੇ ਧੰਨ ਹੈ, ਉਹ ਪਰਮੇਸ਼ਰ ਦਾ ਪਿਆਰਾ। ਫਿਰ ਅੱਗੇ ਫਰਮਾਨ ਹੈ, ਸੋ ਸਫਲ ਦਰਸ਼ਨ ਦੇਹੋ ਕਰਤੇ ਜਿਸ ਹਰ ਹਿਰਦੈ ਨਾਮ ਸਦ ਚਵਿਆ।
ਤੂੰ ਥਾਨ ਥਨੰਤਰ ਹਰ ਏਕ ਹਰ ਏਕੋ ਇੱਕ ਰਵਿਆ। ਕਹਿੰਦੇ ਹੇ ਕਰਤਾਰ, ਜਿਸ ਦੇ ਹਿਰਦੇ ਵਿੱਚ ਤੂੰ ਵਸਦਾ ਹੈ, ਜੋ ਸਦਾ ਤੇਰਾ ਨਾਮ ਉਚਾਰਦਾ ਹੈ, ਉਹ ਮਨੁੱਖ ਕਾਮਯਾਬ ਜੀਵਨ ਵਾਲਾ ਹੈ। ਮੈਨੂੰ ਉਸ ਦਾ ਦਰਸ਼ਨ ਬਖਸ਼, ਮੈਂ ਉਹਦਾ ਦਰਸ਼ਨ ਕਰਾਂ ਉਸ ਪਿਆਰੇ ਦਾ, ਜਿਹੜਾ ਤੇਰਾ ਨਾਮ ਸਿਮਰਦਾ ਹੈ। ਕਹਿੰਦੇ ਉਹਦਾ ਜੀਵਨ ਕਾਮਯਾਬ ਹੈ, ਤੇ ਮੈਨੂੰ ਕਿਰਪਾ ਕਰ, ਮੈਨੂੰ ਉਸ ਦਾ ਦਰਸ਼ਨ ਬਖਸ਼, ਭਾਵ ਮੈਂ ਉਹਦੀ ਸੰਗਤ ਕਰਾਂ। ਹੇ ਹਰੀ, ਹਰੇਕ ਥਾਂ ਵਿੱਚ ਇੱਕ ਤੂੰ ਹੀ ਤੂੰ ਮੌਜੂਦ ਹੈ। ਫਿਰ ਫਰਮਾਨ ਹੈ, ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਹੇ ਮੇਰੇ ਸੁਆਮੀ, ਤੇਰੇ ਘਰ ਵਿੱਚ ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭੰਡਾਰੇ ਭਰੇ ਪਏ ਹਨ, ਪਰ ਇਹ ਖਜ਼ਾਨੇ ਉਸ ਮਨੁੱਖ ਨੂੰ ਮਿਲਦੇ ਹਨ ਜਿਸ ਨੂੰ ਤੂੰ ਆਪ ਦਿੰਦਾ ਹੈ। ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੈ ਹਰ ਗੁਣ ਟਿਕਹਿ। ਕਹਿੰਦੇ ਹੇ ਭਾਈ, ਜਿਸ ਮਨੁੱਖ ਦੇ ਮੱਥੇ ਉੱਤੇ, ਭਾਵ ਸਿਰ ਉੱਤੇ ਗੁਰੂ ਦਾ ਹੱਥ ਹੋਵੇ, ਉਸ ਦੇ ਹਿਰਦੇ ਵਿੱਚ ਪਰਮਾਤਮਾ ਦੇ ਗੁਣ ਟਿਕੇ ਰਹਿੰਦੇ ਹਨ। ਜਿਹਦੇ ਉੱਤੇ, ਜਿਹਦੇ ਸਿਰ 'ਤੇ ਗੁਰੂ ਦਾ ਹੱਥ ਹੋਵੇ, ਸਤਿਗੁਰੂ ਪਾਤਸ਼ਾਹ ਦਾ ਹੱਥ ਹੋਵੇ, ਉਹਦੇ ਹਿਰਦੇ ਵਿੱਚ ਉਸ ਪਰਮਾਤਮਾ ਦੇ ਗੁਣ ਟਿਕੇ ਰਹਿੰਦੇ ਹਨ। ਜਿਸ ਕੈ ਮਸਤਕ, ਮਤਲਬ ਮਸਤਕ ਦਾ ਮਤਲਬ ਸਿਰ 'ਤੇ ਜਾਂ ਮੱਥੇ 'ਤੇ, ਗੁਰ ਹਾਥ ਗੁਰੂ ਦਾ ਹੱਥ ਹੈ, ਤਿਸ ਹਿਰਦੈ ਹਰ ਗੁਣ ਟਿਕੈ। ਫਿਰ ਅੱਗੇ ਫਰਮਾਨ ਹੈ, ਹਰ ਗੁਣ ਹਿਰਦੈ ਟਿਕਹਿ ਤਿਸ ਕੈ ਜਿਸ ਅੰਤਰ ਭਉ ਭਾਵਨੀ ਹੋਈ।
ਭਾਵਨੀ ਮਤਲਬ ਸ਼ਰਧਾ, ਪਿਆਰ, ਭਉ ਦਾ ਮਤਲਬ ਡਰ, ਅਦਬ। ਕਹਿੰਦੇ ਹੇ ਭਾਈ, ਜਿਸ ਮਨੁੱਖ ਦੇ ਅੰਦਰ ਪਰਮਾਤਮਾ ਦਾ ਡਰ, ਅਦਬ ਹੈ, ਜਿਹੜਾ ਪਰਮੇਸ਼ਰ ਤੋਂ ਡਰਦਾ ਹੈ ਤੇ ਅਦਬ ਵੀ ਕਰਦਾ ਹੈ, ਸਤਿਕਾਰ ਵੀ ਕਰਦਾ ਤੇ ਡਰ ਵੀ ਰੱਖਦਾ ਹੈ, ਕਹਿੰਦੇ ਪਰਮਾਤਮਾ ਵਾਸਤੇ ਸ਼ਰਧਾ, ਪਿਆਰ ਹੈ ਜਿਹਦੇ ਅੰਦਰ, ਉਸ ਪਰਮੇਸ਼ਰ ਲਈ ਅੰਦਰ ਸ਼ਰਧਾ ਹੈ, ਪਿਆਰ ਹੈ, ਭਾਵਨੀ ਹੈ, ਉਸ ਦੇ ਹਿਰਦੇ ਵਿੱਚ ਪਰਮਾਤਮਾ ਦੇ ਗੁਣ ਟਿਕੇ ਰਹਿੰਦੇ ਹਨ। ਫਿਰ ਅੱਗੇ ਫਰਮਾਨ ਹੈ, ਬਿਨ ਭੈ ਕਿਨੈ ਨਾ ਪ੍ਰੇਮ ਪਾਇਆ, ਬਿਨ ਭੈ ਪਾਰ ਨਾ ਉਤਰਿਆ ਕੋਈ। ਹੁਣ ਇਹਦੇ ਅਰਥ ਕੋਈ ਡੂੰਘੇ ਨਹੀਂ, ਸਮਝ ਆਉਂਦੀ ਹੈ। ਹੁਣ ਇਹ ਤਾਂ ਪਿੱਛੇ ਦਾ ਸੀ ਵੀ ਜਿਹਦੇ ਅੰਦਰ ਪਰਮੇਸ਼ਰ ਦਾ ਡਰ ਹੈ ਤੇ ਅਦਬ, ਸਤਿਕਾਰ, ਸ਼ਰਧਾ ਹੈ, ਉਹਦੀ ਗੱਲ ਕੀਤੀ ਸੀ। ਹੁਣ ਜਿਹੜੇ ਡਰਦੇ ਹੀ ਨਹੀਂ ਰੱਬ ਤੋਂ, ਉਹਦੀ ਗੱਲ ਕੀਤੀ ਹੈ ਸਤਿਗੁਰੂ ਪਾਤਸ਼ਾਹ ਬਚਨ ਕਰ ਰਹੇ ਹੈ। ਕਹਿੰਦੇ ਹੇ ਭਾਈ, ਪਰਮਾਤਮਾ ਦੇ ਡਰ ਤੇ ਅਦਬ ਤੋਂ ਬਿਨਾਂ ਕਿਸੇ ਵੀ ਮਨੁੱਖ ਨੇ ਪਰਮਾਤਮਾ ਦਾ ਪ੍ਰੇਮ ਪ੍ਰਾਪਤ ਨਹੀਂ ਕੀਤਾ। ਪ੍ਰੇਮ, ਪਿਆਰ ਡਰ ਤੇ ਅਦਬ ਦੇ ਨਾਲ ਹੀ ਹੋਣਾ ਅੰਦਰ ਪੈਦਾ, ਨਹੀਂ ਤਾਂ ਨਹੀਂ ਹੁੰਦਾ। ਕਹਿੰਦੇ ਕਿਸੇ ਨੇ ਵੀ ਨਹੀਂ ਇਸ ਤਰ੍ਹਾਂ ਕੀਤਾ ਜਿਹਦੇ ਅੰਦਰ ਵੀ ਡਰ ਅਦਬ ਨਾ ਹੋਵੇ, ਡਰ ਨਾ ਹੋਵੇ, ਭੈ ਨਾ ਹੋਵੇ, ਰੱਬ ਤੋਂ ਡਰਦਾ ਹੀ ਨਾ ਹੋਵੇ। ਡਰਨ ਦਾ ਮਤਲਬ ਤਾਂ ਇਹ ਹੈ ਵੀ ਹਰੇਕ ਗਲਤ ਕਦਮ ਚੁੱਕਣ ਤੋਂ ਇਹ ਸੋਚੇ ਵੀ ਉਹ ਪਰਮੇਸ਼ਰ ਮੇਰੇ ਸਿਰ ਦੇ ਉੱਤੇ ਖੜ੍ਹਾ ਹੈ, ਦੇਖ ਰਿਹਾ। ਇਹ ਹੁੰਦਾ ਡਰ, ਅਦਬ, ਵੀ ਉਹ ਦੇਖ ਰਿਹਾ। ਜਿਹੜਾ ਤਾਂ ਇਸ ਤਰ੍ਹਾਂ ਕਰਦਾ ਉਹ ਤਾਂ ਕਹਿੰਦੇ ਫਿਰ ਉਹਦੇ ਅੰਦਰ ਤਾਂ ਗੁਣ ਟਿਕੇ ਰਹਿੰਦੇ, ਪਿਆਰ ਬਣਿਆ ਰਹਿੰਦਾ ਪਰਮੇਸ਼ਰ ਦਾ। ਅਤੇ ਜਿਹਦੇ ਅੰਦਰ ਨਹੀਂ, ਵੀ ਕੋਈ ਨਹੀਂ ਦੇਖਦਾ, ਫਿਰ ਉਹਦੀ ਗੱਲ ਸਤਿਗੁਰੂ ਪਾਤਸ਼ਾਹ ਕਰਦੇ ਆ। ਕਹਿੰਦੇ ਫਿਰ ਇਹੋ ਜਿਹਾ ਜਿਹਦੇ ਅੰਦਰ ਡਰ ਨਹੀਂ, ਅਦਬ ਨਹੀਂ, ਕਹਿੰਦੇ ਉਹਦੇ ਅੰਦਰ ਪਿਆਰ ਪੈਦਾ ਨਹੀਂ ਹੁੰਦਾ। ਫਿਰ ਜਿਸ ਉੱਤੇ ਤੂੰ ਆਪਣੀ ਮਿਹਰ ਕਰਦਾ ਹੈ ਪਰਮੇਸ਼ਰ, ਹੇ ਮੇਰੇ ਸੁਆਮੀ, ਫਰਮਾਨ ਹੈ, ਭਉ ਭਾਉ ਪ੍ਰੀਤ ਨਾਨਕ ਤਿਸਹਿ ਲਾਗੈ, ਜਿਸ ਤੂੰ ਆਪਣੀ ਕਿਰਪਾ ਕਰਹਿ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵੈ ਮੇਰੇ ਸੁਆਮੀ ਤਿਸ ਮਿਲਹਿ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਹੇ ਮੇਰੇ ਸੁਆਮੀ, ਹੇ ਪਰਮੇਸ਼ਰ, ਕੋਈ ਵੀ ਮਨੁੱਖ ਪਰਮਾਤਮਾ ਦੇ ਡਰ ਅਦਬ ਤੋਂ ਬਿਨਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘ ਸਕਿਆ, ਕੋਈ ਵੀ ਵਿਕਾਰਾਂ ਤੋਂ ਬਚ ਨਹੀਂ ਸਕਿਆ। ਕਹਿੰਦੇ ਹੇ ਨਾਨਕ, ਹੇ ਪ੍ਰਭੂ, ਉਸੇ ਮਨੁੱਖ ਦੇ ਹਿਰਦੇ ਵਿੱਚ ਤੇਰਾ ਡਰ, ਅਦਬ, ਤੇਰਾ ਪਿਆਰ, ਪ੍ਰੇਮ ਪੈਦਾ ਹੁੰਦਾ ਹੈ, ਜਿਸ ਉੱਤੇ ਤੂੰ ਆਪਣੀ ਮਿਹਰ ਕਰਦਾ ਹੈ। ਜਿਹਦੇ ਉੱਤੇ ਤੂੰ ਆਪਦੀ ਮਿਹਰ ਕਰਦਾ, ਉਹਦੇ ਹਿਰਦੇ ਦੇ ਵਿੱਚ ਹੀ ਡਰ ਤੇ ਅਦਬ, ਪ੍ਰੇਮ, ਪਿਆਰ ਸਭ ਕੁਛ ਉਹਦੇ ਅੰਦਰ ਹੀ ਪੈਦਾ ਹੁੰਦਾ ਹੈ। ਹੇ ਮੇਰੇ ਸੁਆਮੀ, ਤੇਰੇ ਘਰ ਦੇ ਵਿੱਚ ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭੰਡਾਰੇ ਭਰੇ ਪਏ ਹਨ, ਪਰ ਇਹ ਖਜ਼ਾਨੇ ਕਹਿੰਦੇ ਉਸ ਨੂੰ ਮਿਲਦੇ ਹਨ ਜਿਸ ਨੂੰ ਤੂੰ ਆਪ ਦਿੰਦਾ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।